ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੈ ਚਾਰ ਫਰਵਰੀ ਤੇ ਗੱਲ ਕਰਦੇ ਹਾਂ ਮਾਲੇਰਕੋਟਲਾ ਮੰਡੀ ਦੇ ਵਿੱਚ ਸਬਜ਼ੀਆਂ ਦੇ ਭਾਅ ਦੀ ਤੇ ਜਾਣਦੇ ਹਾਂ ਕਿਹੜੀ ਕਿਹੜੀ ਸਬਜ਼ੀ ਅੱਜ ਮੰਡੀ ਦੇ ਵਿੱਚ ਵਿਕ ਰਹੀ ਹੈ ਤੇ ਕਿਹੜੀ ਕਿਹੜੀ ਸਬਜ਼ੀ ਹੈ ਜਿਹੜੀ ਕਿਸਾਨਾਂ ਨੂੰ ਚੰਗੇ ਪੈਸੇ ਵਟਾ ਰਹੀ ਹੈ। ਸੋ ਮੇਰੇ ਨਾਲ ਜੁੜ ਚੁੱਕੇ ਨੇ ਜਾਮਣ ਜੀ ਮਾਲੇਰਕੋਟਲਾ ਮੰਡੀ ਤੋਂ, ਜਾਣਦੇ ਹਾਂ ਸਬਜ਼ੀਆਂ ਦੇ ਭਾਅ।
ਜੀ, ਕੀ ਹਾਲ ਹੈ ਜੀ?
ਹਾਂ, ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਹੈ ਬਾਊ ਜੀ, ਠੀਕ ਹੈ।
ਹਾਂ, ਅੱਜ ਕੀ ਕਹਿੰਦੀ ਹੈ ਮੰਡੀ?
ਮੰਡੀ ਠੀਕ ਹੀ ਹੈ ਜੀ ਭਾਅ।
ਹਾਂਜੀ।
ਗਾਜਰ ਗਾਜਰ ਤਿੰਨ ਸੌ ਰੁਪਏ ਦੀ ਵਿਕ ਰਹੀ ਹੈ, ਗੋਭੀ ਅੱਠ ਤੋਂ ਦਸ ਵਿਕ ਰਹੀ ਹੈ ਜੀ।
ਗੋ ਗੋਭੀ ਦਾ ਕੀ ਰੇਟ ਆ ਜੀ?
ਮਟਰ ਪੰਦਰਾਂ, ਅੱਠ ਤੋਂ ਦਸ ਰੁਪਏ ਜੀ।
ਗੋਭੀ ਜੀ?
ਹਾਂ ਜੀ, ਫੁੱਲ ਗੋਭੀ ਦਾ ਜੀ।
ਇੰਨਾ ਰੇਟ ਵੱਧ ਗਿਆ ਜੀ?
ਅੱਠ ਦਸ ਰੁਪਏ ਕਿਲੋ ਹੋ ਗਿਆ ਜੀ ਬੰਦ ਗੋਭੀ ਦਾ ਬੰਦ।
ਅੱਛਾ ਅੱਛਾ, ਅੱਠ ਤੋਂ ਅੱਛਾ, ਅੱਠ ਦਸ, ਹਾਂ।
ਅੱਠ ਅੱਠ ਦਸ ਰੁਪਏ ਬੰਦ ਗੋਭੀ ਦਾ, ਤਿੰਨ ਤੋਂ ਚਾਰ।
ਬੰਦ ਗੋਭੀ ਤਿੰਨ ਤੋਂ ਚਾਰ ਜੀ, ਠੀਕ ਹੈ ਜੀ, ਇਹਦਾ ਉਹੀ ਰੇਟ ਚੱਲ ਰਿਹਾ।
ਹਾਂ ਜੀ, ਹਾਂ ਜੀ।
ਹਾਂਜੀ।
ਖੀਰਾ ਲੋਕਲ ਚੱਲਣ ਲੱਗ ਗਿਆ, ਵੀਹ ਰੁਪਏ ਕਿਲੋ ਚੱਲਦਾ ਜੀ, ਉਹ ਘੱਟ ਆ ਰਿਹਾ ਜੀ।
ਅੱਛਾ ਜੀ, ਲੋਕਲ ਵੀਹ ਰੁਪਏ 'ਚ ਇੰਨਾ ਖੀਰਾ ਜੀ?
ਚਾਈਨਾ ਖੀਰਾ ਤਾਂ ਉਹੀ ਵਿਕਦਾ ਪੈਂਤੀ ਕੁ ਰੁਪਏ ਕਿਲੋ ਜੀ।
ਹਾਂ, ਠੀਕ ਆ ਜੀ।
ਹਾਂ, ਤੀਹ ਪੈਂਤੀ ਰੁਪਏ ਕਿਲੋ।
ਤੇ
ਹੋਰ ਮਟਰ ਵਿਕਿਆ ਜੀ ਪੰਦਰਾਂ ਸੋਲਾਂ ਰੁਪਏ ਕਿਲੋ ਜੀ।
ਅੱਛਾ ਜੀ, ਵਧੀਆ ਲੋਕਲ ਮਟਰ ਆ ਜਿਹੜਾ।
ਹਾਂ ਜੀ ਹਾਂ, ਪੰਦਰਾਂ ਤੋਂ ਲੈ ਕੇ ਵੀਹ ਤੱਕ ਵਿਕਿਆ ਜੀ।
ਠੀਕ ਆ ਜੀ।
ਠੀਕ ਹੈ, ਬੈਂਗਣ ਵੀ ਪੰਦਰਾਂ ਤੋਂ ਵੀਹ ਰੁਪਏ ਵਿਕ ਰਹੇ ਨੇ। ਸੌਂਗਲ ਵੀ ਪੰਦਰਾਂ, ਦਸ ਤੋਂ ਪੰਦਰਾਂ ਵਿਕ ਰਹੇ ਨੇ ਸੌਂਗਲ।
ਠੀਕ ਆ ਜੀ। ਅੱਛਾ ਜੀ।
ਹਾਂ, ਚੁਕੰਦਰ ਵਿਕ ਰਿਹਾ ਦਸ ਤੋਂ ਬਾਰਾਂ ਜੀ।
ਠੀਕ ਆ ਜੀ। ਤੇ ਕੇਨੂ ਦਾ ਕੀ ਭਾਅ ਚੱਲਿਆ ਜੀ ਅੱਜ?
ਹੈਂ ਜੀ?
ਕੇਨੂ ਦਾ ਜੀ?
ਕਿੰਨੂ ਦਾ ਵਿਕਿਆ ਜੀ ਚਾ ਤੀਹ ਰੁਪਏ ਤੋਂ ਲੈ ਕੇ ਪੰਤਾਲੀ ਤੱਕ ਜੀ।
ਤੀਹ ਤੋਂ ਲੈ ਕੇ ਪੰਤਾਲੀ ਤੱਕ ਤੱਕ।
ਹਾਂ ਜੀ, ਹਾਂ ਜੀ।
ਠੀਕ ਹੈ ਜੀ। ਤੇ ਆਲੂ ਦੀ, ਆਲੂ ਦਾ ਕੀ ਬਣ ਰਿਹਾ ਜੀ?
ਹੈਂ ਜੀ?
ਆਲੂ ਦਾ ਜੀ?
ਆਲੂ ਦਾ ਦੇਖੋ ਜੀ, ਕਿਹੜਾ ਡਾਇਮੰਡ ਤੋਂ ਇਲਾਵਾ ਡਾਇਮੰਡ ਵਿਕ ਰਿਹਾ ਜੀ ਦੋ ਸੌ ਅੱਸੀ ਰੁਪਏ ਦਾ।
ਗੱਟਾ ਜੀ?
ਹਾਂ ਜੀ ਹਾਂ, ਕਿਹੜਾ ਡਾਇਮੰਡ ਦਾ ਦੂਸਰੇ ਗੱਟੇ ਪੰਜਾਬ ਫਰੂਜ ਨੇ, ਉਹ ਢਾਈ ਸੌ ਦਾ ਨੈੱਟ ਵਿਕ ਰਿਹਾ ਜੀ।
ਹੂੰ। ਅੱਛਾ, ਜਿਹੜੇ ਪਖਰਾਜ ਆ ਜਾਂ ਕੋਈ ਹੋਰ ਆ, ਉਹ ਢਾਈ ਸੌ ਦਾ ਨੈਟ ਜੀ।
ਹਾਂ ਜੀ, ਡਾਇਮੰਡ ਦੋ ਸੌ ਅੱਸੀ ਦਾ ਵਿਕ ਰਿਹਾ ਜੀ।
ਹਾਂ ਹਾਂ, ਠੀਕ ਆ ਜੀ। ਆਲੂ ਦਾ?
ਲਾਲ ਲਾਲ ਟਮਾਟਰ ਵੀ ਮੰਦਾ ਹੋ ਗਿਆ ਜੀ, ਦੋ ਸੌ ਰੁਪਏ ਦਾ ਕਰੇਟ ਵਿਕ ਰਿਹਾ ਜੀ ਮੂੰਗੀ।
ਹਾਂਜੀ। ਦੋ ਦੋ ਸੌ ਰੁਪਏ ਦਾ।
ਅੱਠ ਅੱਠ ਨੌ ਰੁਪਏ ਕਿੱਲੋ ਹੋ ਗਿਆ ਜੀ।
ਅੱਠ ਨੌ ਰੁਪਏ, ਇਹ ਸਸਤਾ ਹੁਣ ਤਾਂ ਹੀ ਆ ਹੁਣ ਟਮਾਟਰ ਤਾਂ ਜੀ।
ਹਾਂ ਜੀ, ਹਾਂ ਜੀ, ਵਧਣ ਲੱਗ ਗਿਆ, ਜ਼ਿਆਦਾ ਹੋਣ ਲੱਗ ਗਿਆ ਜੀ।
ਹਾਂ, ਠੀਕ ਹੈ ਜੀ।
ਹਾਂ ਹਾਂ।
ਠੀਕ ਆ ਜਾਮਨ ਜੀ।
ਹੋਰ ਧਨੀਆ ਵੀ ਦਸ ਦਸ ਰੁਪਏ ਵਿਕ ਰਿਹਾ ਜੀ। ਸਾਰੇ ਸੌਦਿਆਂ ਦਾ ਬਸ।
ਧਨੀਆ
ਹਾਂ, ਧਨੀਆ ਦਸ ਰੁਪਏ ਕਿੱਲੋ ਦੇ ਭਾਅ ਰਹੀ ਆ।
ਦਸ ਰੁਪਏ ਕਿੱਲੋ।
ਮੇਥੀ ਵੀ, ਹਾਂ ਜੀ ਹਾਂ।
ਅੱਛਾ ਜੀ।
ਮੇਥੀ ਵੀ ਦਸ ਰੁਪਏ ਗੁੱਟੀ, ਅੱਠ ਰੁਪਏ ਗੁੱਟੀ ਵਿਕ ਰਹੀ ਹੈ ਜੀ।
ਤੇ ਪਾਲਕ ਦਾ ਜੀ?
ਵਧੀਆ। ਪਾਲਕ ਵੀ ਦਸ ਕੁ ਰੁਪਏ ਗੁੱਟੀ ਵਿਕਣ ਲੱਗ ਗਈ ਜੀ।
ਅੱਛਾ ਅੱਛਾ, ਗੁੱਟੀ ਕਿੱਲੋ ਦੀ ਹੁੰਦੀ ਹੈ ਜੀ ਇਹ?
ਹਾਂ ਜੀ, ਕਿੱਲੋ ਦੀ, ਅੱਠ ਸੌ ਗ੍ਰਾਮ ਕਿੱਲੋ ਦੀ ਹੁੰਦੀ ਹੈ ਜੀ।
ਹਾਂ, ਠੀਕ ਹੈ ਜੀ।
ਠੀਕ ਹੈ, ਹੋਰ ਦੱਸੋ ਕੰਮ।
ਹਾਂ, ਬਸ ਵਧੀਆ ਜੀ, ਬਹੁਤ ਬਹੁਤ ਧੰਨਵਾਦ ਜਾਮਨ ਜੀ।
ਬਸ ਪੀਲਾ ਕਿਹੜਾ ਮਾੜੂ ਆਉਂਦਾ, ਇੱਕ ਪੀਲਾ ਆਉਂਦਾ, ਉਹਦਾ ਪੱਚੀ ਤੀਹ ਰੁਪਏ ਕਿੱਲੋ ਵਿਕ ਰਿਹਾ।
ਹਾਂਜੀ।
ਕਿਹੜਾ ਦੂਸਰਾ ਉਹ ਅੱਠ ਤੋਂ ਬਾਰਾਂ ਵਿਕ ਰਿਹਾ ਜੀ।
ਅੱਠ ਤੋਂ ਬਾਰਾਂ ਰੁਪਈਏ, ਠੀਕ ਹੈ ਜੀ।
ਹਾਂ, ਚੱਪਣ ਦਾ ਚੱਪਣ ਕੱਦੂ ਵਿਕਿਆ ਜੀ, ਰਾਤ ਵਿਕਿਆ ਜੀ, ਰਾਤ ਗੱਡੀ ਆਈ ਜੀ।
ਉਹ ਵਿਕਿਆ ਜੀ ਬਾਈ ਰੁਪਏ ਤੋਂ ਲੈ ਕੇ ਪੱਚੀ ਰੁਪਏ ਤੱਕ ਜੀ।
ਚੱਪਣ ਕੱਦੂ ਬਾਈ ਤੋਂ ਪੱਚੀ, ਠੀਕ ਹੈ ਜੀ।
ਹਾਂਜੀ।
ਗਰਮੀਆਂ ਵਾਲੀਆਂ ਸਬਜ਼ੀਆਂ ਵੀ ਸਟਾਰਟ ਹੋਣ ਵਾਲੀਆਂ ਨੇ ਜੀ।
ਹਾਂ ਜੀ, ਬਸ ਆਹ ਖੀਰਾ ਆਉਣ ਲੱਗ ਗਿਆ, ਫਰਾਂਸਬੀਨ ਵੀ ਆਉਣ ਲੱਗ ਗਈ। ਫਰਾਂਸਬੀਨ ਚਾਲੀ ਚਾਲੀ ਕੁ ਰੁਪਏ ਕਿਲੋ ਵਿਕਦੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜਾਮਨ ਜੀ, ਬਹੁਤ ਬਹੁਤ ਧੰਨਵਾਦ।
Thank you sir.
ਹਾਂ।